ਇਹਦੀ ਪਨੀਰੀ ਦੀ ਇੱਥੋਂ ਦਿੱਕਤ ਆਉਂਦੀ ਆ ਜੀ। ਆਹ ਥਾਂ ਨਾ ਤੁਹਾਡਾ, ਜਿਵੇਂ ਇਹਦਾ ਹੁਣ ਹਰੇਪਨ ਚ ਪਿਆ, ਉਹ ਬਿਲਕੁਲ ਕਾਲਾ ਹੋਊਗਾ ਤੇ ਚਿਪਕਿਆ ਹੋਇਆ ਹੋਊਗਾ। ਇਹ ਪਨੀਰੀ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਆ, ਅੱਜ ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਸਾਰੇ ਭਰਾਵਾਂ ਨਾਲ ਕਰ ਲੈਂਦੇ ਆ ਗੱਲ ਆਪਾਂ ਵੀ। ਜਿਵੇਂ ਆਹ ਹੁਣ ਆਪਣਾ ਗੋਭੀ ਦਾ ਬੂਟਾ ਜੀ, ਜਦੋਂ ਆਪਾਂ ਕਿਸੇ ਵੀ ਨਰਸਰੀ ਵਾਲੇ ਵੀਰ ਤੋਂ ਕਹਿ ਦਿੰਦੇ ਉਹਨੂੰ ਗਾਨਾ ਪਿਆ ਹੋਇਆ ਹੁੰਦਾ ਪਨੀਰੀ ਨੂੰ, ਉਹਨੂੰ ਫੰਗਸ ਵੀ ਆਈ ਵੀ ਹੁੰਦੀ, ਝੁਲਸ ਰੋਗ ਜਿਹਨੂੰ ਕਹਿ ਦਿੰਦੇ ਆ। ਗੋਭੀ ਦੇ ਦੋ ਤਿੰਨ ਸਟੇਸ਼ਨ ਖੁੱਲ੍ਹ ਗਏ, ਉਹਦੇ ਨਾਲ ਬਾਜ਼ਾਰ ਡਾਊਨ ਆ ਗਿਆ। ਇੱਕ ਆਲੂ ਤੇ ਮਟਰ ਤੇ ਗਾਜਰ ਨੇ ਬਾਹਲਾ ਜ਼ੋਰ ਪਾਤਾ। ਕੁਛ ਕੁ ਭਰਾ ਮੰਦੇ 'ਚ ਵੀ ਆਏ ਆ, ਇਹ ਕੱਚੇ ਸੌਦੇ ਆ, ਤਾਂਹ ਠਾਂਹ ਹੁੰਦੇ ਰਹਿੰਦੇ ਆ। ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਤੇ ਅੱਜ ਭਰਾਵੋ ਆਪਾਂ ਤੁਹਾਨੂੰ ਗੋਭੀ ਦੀ ਪਨੀਰੀ ਬਾਰੇ ਥੋੜ੍ਹੀ ਜਿਹੀ ਜਾਣਕਾਰੀ ਹੋਰ ਦੇ ਦਈਏ ਕਿ ਕੁਛ ਕੁ ਵੀਰਾਂ ਦੇ ਫੋਨ ਕਾਲਸ ਆਉਂਦੀਆਂ ਰਹਿੰਦੀਆਂ ਵੀ ਸਾਡੇ ਯਾਰ ਬੂਟੇ ਜਿਹੜੇ ਅਸੀਂ ਲਾਏ ਸੀਗੇ, ਉਹ ਜਦੋਂ ਲਾਏ ਸੀਗੇ ਉਦੋਂ ਸਹੀ ਸੀਗੇ, ਹੁਣ ਜਦੋਂ ਜਿਵੇਂ ਜਿਵੇਂ ਉਹ ਵੱਧਦੇ ਫੁੱਲਦੇ ਆ ਤਾਂ ਬੂਟੇ ਉਹ ਗੋਭੀ ਦੇ ਸੁੱਕ ਜਾਂਦੇ ਆ, ਉਹਦਾ ਕੀ ਕਾਰਨ ਆ? ਉਹਦਾ ਕਾਰਨ ਆਪਾਂ ਅੱਜ ਸਾਰਾ ਤੁਹਾਨੂੰ ਦੱਸਾਂਗੇ ਵੀ ਉਹਦੀ ਜਿਹੜੀ ਦਿੱਕਤ ਆਉਂਦੀ ਆ ਆਪਾਂ ਨੂੰ ਪਨੀਰੀ ਤੋਂ ਆਉਂਦੀ ਆ। ਪਨੀਰੀ ਬਾਰੇ ਜਿਹੜੀ ਆਪਾਂ ਅੱਜ ਗੱਲ ਕਰਾਂਗੇ, ਪਨੀਰੀ ਬਾਰੇ ਸਾਰੇ ਭਰਾਵਾਂ ਨਾਲ ਗੱਲ ਸਾਂਝੀ ਕਰਾਂਗੇ। ਇਹ ਜਿਹੜੀ ਬਾਈ ਜੀ ਵੈਰਾਈਟੀ ਆਪਣੀ ਖੜ੍ਹੀ ਆ, ਇਹ ਬਾਈ ਜੀ ਦੋ ਕਿਆਰੀਆਂ ਆਪਣੀਆਂ ਲੱਕੀ ਵੈਰਾਈਟੀ ਦੀਆਂ ਤੇ ਜਿਹੜੀਆਂ ਤਿੰਨ ਕਿਆਰੀਆਂ ਇਹ ਗੋਲਡਨ 85 ਨੰਬਰ, ਜਿਹੜੀ ਆਪਣੀ ਲੇਟ ਵੈਰਾਈਟੀ ਹੈ, ਗਰਮੀ ਵਾਲੀ, ਜਿਹਨੂੰ ਆਪਾਂ ਕਹਿ ਦਿੰਦੇ ਆ ਵੀ ਲੇਟ ਵੈਰਾਈਟੀ, ਜਿਹੜੀ ਆਪਣੇ ਟੈਂਪਰੇਚਰ ਝੱਲਦੀ ਆ। ਤੇ ਇਹ ਪਨੀਰੀ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਆ, ਅੱਜ ਆਪਾਂ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ ਸਾਰੇ ਭਰਾਵਾਂ ਨਾਲ, ਜਿਹੜੇ ਭਰਾ ਗੋਭੀ ਲਾਉਂਦੇ ਆ। ਮੰਦੇ ਠੰਡੇ ਤਾਂ ਬਾਈ ਆਉਂਦੇ ਰਹਿੰਦੇ ਆ। ਹੁਣ ਬਾਜ਼ਾਰ ਜਿਹੜਾ ਇਸ ਟਾਈਮ ਅੱਜ 17-18 ਜਨਵਰੀ ਹੈਗੀ ਆ, ਬਾਜ਼ਾਰ ਬਹੁਤ ਡਾਊਨ ਚੱਲ ਰਿਹਾ, ਤਕਰੀਬਨ 25 ਦਿਨ ਹੋ ਗਏ ਬਾਜ਼ਾਰ ਡਾਊਨ ਆਏ ਨੂੰ। ਤੇ ਜਿਹੜੀ ਅਗਲੀ ਆ ਵੈਰਾਈਟੀ ਆਪਾਂ ਉਹ ਲਾਵਾਂਗੇ, ਇਹਦੇ ਬਾਰੇ ਤੁਹਾਨੂੰ ਦੱਸ ਦਈਏ ਵੀ ਜਿਵੇਂ ਆਹ ਹੁਣ ਪਨੀਰੀ ਆ ਜੀ ਆਪਣੀ, ਇਹਨੂੰ ਹੁਣ ਇਸ ਟਾਈਮ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਹੀਂ ਗੀ, ਕਿਉਂਕਿ ਇਹਦੇ ਤੇ ਬਾਈ ਅਸੀਂ ਫੰਗੀ ਸਾਈਡ ਆ ਜਿਹੜਾ, ਜਦੋਂ ਬਾਰਿਸ਼ ਪੈਂਦੀ ਆ ਉਦੋਂ ਫੰਗੀ ਸਾਈਡ ਨੂੰ ਇੱਕ ਅੱਧਾ ਲਾਉਣਾ ਪੈਂਦਾ। ਤੇ ਜੇ ਇਹਨੂੰ ਆਪਾਂ ਫੰਗੀ ਸਾਈਡ ਨਾ ਲਾਈਏ, ਇਹਦੇ ਵਿੱਚ ਕੁਛ ਕੁ ਬੂਟੇ ਹੋ ਸਕਦੇ ਆ ਮੈਨੂੰ ਲੱਭਣੇ ਪੈਣ ਵੀ ਉਹਦੇ ਵਿੱਚ ਬੂਟਿਆਂ 'ਚ ਜਿਹੜੀ ਪ੍ਰੋਬਲਮ ਆਉਂਦੀ ਆ, ਤਕਰੀਬਨ ਆਪਣੇ ਬੂਟੇ 'ਚ ਕਿਸੇ 'ਚ ਵੀ ਪ੍ਰੋਬਲਮ ਹੈ ਨਹੀਂ ਗੀ। ਚਲੋ ਫੇਰ ਵੀ ਤੁਹਾਨੂੰ ਮੈਂ ਸਾਂਝੀ ਕਰ ਲੈਂਦੇ ਹਾਂ ਗੱਲ ਆਪਾਂ ਵੀ ਜਿਵੇਂ ਆਹ ਹੁਣ ਆਪਣਾ ਗੋਭੀ ਦਾ ਬੂਟਾ ਜੀ, ਜਦੋਂ ਆਪਾਂ ਕਿਸੇ ਵੀ ਨਰਸਰੀ ਵਾਲੇ ਵੀਰ ਤੋਂ ਪਨੀਰੀ ਲੈਣ ਜਾਂਦੇ ਆ, ਉਹ ਆਪਾਂ ਨੂੰ ਇਸੇ ਤਰ੍ਹਾਂ ਪੱਟ ਕੇ, ਕਈ ਭਰਾ ਨਹੀਂ ਆਪਦੀ ਬੀਜਦੇ ਤੇ ਅਖਬਾਰ ਦੇ ਕਾਗਜ਼ 'ਚ ਵਲੇਟ ਕੇ ਬਾਈ ਪਨੀਰੀ ਦੇ ਦਿੰਦਾ। ਜਿਹੜੀ ਇਹਦੀ ਪਨੀਰੀ ਦੀ ਇੱਥੋਂ ਦਿੱਕਤ ਆਉਂਦੀ ਆ ਜੀ, ਆਹ ਥਾਂ ਨਾ ਤੁਹਾਡਾ, ਜਿਵੇਂ ਇਹਦਾ ਹੁਣ ਹਰੇਪਨ 'ਚ ਪਿਆ, ਉਹ ਬਿਲਕੁਲ ਕਾਲਾ ਹੋਊਗਾ ਤੇ ਚਿਪਕਿਆ ਹੋਇਆ ਹੋਊਗਾ। ਉਹ ਉਸੇ ਤਰ੍ਹਾਂ ਜਿਹੜੀ ਪਨੀਰੀ ਆਪਾਂ ਨੂੰ ਨਰਸਰੀ ਵਾਲਾ ਵੀਰ ਦੇ ਦਿੰਦਾ ਤੇ ਜਦੋਂ ਗਾਂਹ ਆਪਾਂ ਟਰਾਂਸਪਲਾਂਟ ਕਰਦੇ ਆ ਆਪਦੇ ਖੇਤ ਦੇ ਵਿੱਚ, ਉਹ ਬਾਈ ਜੀ ਇੱਥੋਂ ਮਰਿਆ ਹੋਇਆ ਹੁੰਦਾ ਬੂਟਾ, ਉੱਤੋਂ ਤੁਹਾਨੂੰ ਸਹੀ ਦਿਸੂਗਾ। ਉਹ ਜਦੋਂ ਆਪਾਂ ਖੇਤ 'ਚ ਲਾ ਦਿੰਨੇ ਆ, ਕੋਈ 15-20 ਦਿਨ ਤਾਂ ਵਧੀਆ ਖੜਾ ਰਹਿੰਦਾ। ਜਦੋਂ ਉਹ ਆਪਦਾ ਗਰੋਥ ਅੰਦਰੋਂ ਖੁਰਾਕ ਲੈਣੀ ਸ਼ੁਰੂ ਕਰਦਾ ਤਾਂ ਉਹ ਬਾਈ ਸੁੱਕਣਾ ਸ਼ੁਰੂ ਹੋ ਜਾਂਦਾ, ਕਿਉਂਕਿ ਉਹਦਾ ਜਿਹੜਾ ਮੇਨ ਪੁਆਇੰਟ ਹੁੰਦਾ ਉਹ ਮਰਿਆ ਹੋਇਆ ਹੁੰਦਾ, ਜਿਹਨੂੰ ਆਪਾਂ ਗਾਨਾ ਕਹਿ ਦਿੰਦੇ, ਉਹਨੂੰ ਗਾਨਾ ਪਿਆ ਹੋਇਆ ਹੁੰਦਾ ਪਨੀਰੀ ਨੂੰ। ਉਹਨੂੰ ਫੰਗਸ ਵੀ ਆਈ ਵੀ ਹੁੰਦੀ, ਝੁਲਸ ਰੋਗ ਜਿਹਨੂੰ ਕਹਿ ਦਿੰਦੇ ਆ, ਵੀ ਉਹ ਕਾਲਾ ਹੋ ਜਾਂਦਾ ਬੂਟਾ। ਤੇ ਬੂਟੇ ਬਾਈ ਜੀ ਫਿਰ ਵਿੱਚ ਵਿੱਚ ਜਿਹੜੇ ਮਰਦੇ, ਆਪਾਂ ਜਦੋਂ ਖੇਤ ਚ ਲਾਉਣੇ ਆ ਵੀ ਬੂਟੇ ਸੁੱਕਦੇ ਕਾਹਤੋਂ, ਮਰਦੇ ਕਾਹਤੋਂ, ਉਹਦਾ ਕਾਰਨ ਇਹ ਹੁੰਦਾ। ਪਨੀਰੀ ਨੂੰ ਜਦੋਂ ਵੀ ਤੁਸੀਂ ਲਾਉਣਾ ਉਦੋਂ ਬਾਈ ਜੀ ਜੇ ਤੁਸੀਂ ਆਪ ਬੀਜੋ ਤਾਂ ਬਾਹਲਾ ਵਧੀਆ, ਨਾਲੇ ਤੁਹਾਨੂੰ ਪਨੀਰੀ ਸਸਤੀ ਪਊਗੀ। ਆਪ ਆਪਦਾ ਸੀਡ ਆਪਦੇ ਹੱਥੀਂ ਤਿਆਰ ਕਰੋ। ਜੇ ਹਾਈਬ੍ਰਿਡ ਸੀਡ ਵੀ ਤੁਸੀਂ ਲਾਉਣੇ ਆ ਤਾਂ ਉਹ ਵੀ ਤੁਸੀਂ ਆਪਦੇ ਚੋਟੀ ਦੀ ਵਧੀਆ ਕੰਪਨੀ ਆ ਜਿਹੜੀ ਉਹ ਲਾਓ, ਤੇ ਕੋਈ ਦਿੱਕਤ ਤੁਹਾਨੂੰ ਮਾਰਕੀਟ ਦੇ ਵਿੱਚ ਵੇਚਣ ਦੇ ਵਿੱਚ ਤੇ ਫੁੱਲ ਜਿਹੜਾ ਹੈਗਾ ਨਿਕਲਣ ਦੇ ਵਿੱਚ ਦਿੱਕਤ ਨਹੀਂ ਆਊਗੀ। ਸੌਦੇ ਇਹ ਕੱਚੇ ਹੁੰਦੇ ਆ, ਤਾਂਹ ਠਾਂਹ ਹੁੰਦੇ ਰਹਿੰਦੇ ਆ। ਬਾਜ਼ਾਰ ਹੋ ਸਕਦਾ ਹੋਰ 10 ਦਿਨਾਂ ਨੂੰ ਕੋਈ 2-4 ਰੁਪਈਏ ਉੱਠ ਵੀ ਸਕਦਾ, ਡਾਊਨ ਤਾਂ ਹੈਗਾ ਹੀ ਆ, ਕਿਉਂਕਿ ਯਕਦਮ ਜਿਹੜਾ ਮੌਸਮ ਠੰਡਾ ਆ, ਬਾਰਿਸ਼ ਹੋ ਗਈ, ਇੱਕ ਤਾਂ ਉਹਦਾ ਕਾਰਨ ਬਣ ਗਿਆ। ਇੱਕ ਬਾਈ ਜੀ ਜਿਹੜੀ ਗੋਭੀ ਦੇ ਦੋ ਤਿੰਨ ਸਟੇਸ਼ਨ ਖੁੱਲ੍ਹ ਗਏ, ਉਹਦੇ ਨਾਲ ਬਾਜ਼ਾਰ ਡਾਊਨ ਆ ਗਿਆ। ਇੱਕ ਆਲੂ ਤੇ ਮਟਰ ਤੇ ਗਾਜਰ ਨੇ ਬਾਹਲਾ ਜ਼ੋਰ ਪਾਤਾ, ਤਾਂਹੀਓ ਬਾਈ ਜੀ ਸਾਰੇ ਬਾਜ਼ਾਰ ਆ ਜਿਹੜੇ ਉਹ ਠੰਡੇ ਚੱਲ ਰਹੇ ਆ ਇਸ ਟਾਈਮ। ਤੇ ਅਗਲੀ ਜਿਹੜੀ ਇਹ ਪਨੀਰੀ ਆਪਾਂ ਬਾਈ ਜੀ ਇਹ 10 ਤੇ 11 ਦਿਨਾਂ ਨੂੰ ਜਿਹੜਾ ਆਪਣਾ ਵਾਹਣ 4 ਕੁ ਕਿੱਲੇ, ਉਹਦੇ 'ਚ ਆਪਾਂ ਇਹ ਜਿਹੜੀ ਹੈਗੀ ਆ ਪਲਾਂਟਿੰਗ ਕਰਨੀ ਆ, ਉਹ ਵੀ ਤੁਹਾਨੂੰ ਉਵੇਂ ਉਵੇਂ ਦਿਖਾਵਾਂਗੇ। ਕੁਛ ਮੇਰੀ ਬੰਦ ਗੋਭੀ ਆ, ਕੁਛ ਮੇਰੀ ਫੁੱਲ ਗੋਭੀ ਆ। ਇਹਦਾ ਜਿਹੜਾ ਟਾਈਮ ਟੇਬਲ ਆ ਬਾਈ 8590 ਦਿਨ ਦਾ ਇਹਦਾ ਟਾਈਮ ਟੇਬਲ ਆ ਇਸ ਵੈਰਾਈਟੀ ਦਾ। ਤਕਰੀਬਨ ਫਰਵਰੀ 'ਚ ਆਪਾਂ ਇਹਨੂੰ 1 ਫਰਵਰੀ ਤੋਂ ਸ਼ੁਰੂ ਕਰਾਂਗੇ ਪਲਾਂਟਿੰਗ ਤੇ ਲਾਸਟ ਮਾਰਚ ਦੇ ਜਾ ਵੜਨੀ ਆ ਬਾਈ, ਅਪ੍ਰੈਲ ਹੀ ਚੜ੍ਹ ਜਾਣਾ। ਉਦੋਂ ਜਾ ਕੇ ਜਿਹੜਾ ਹੈਗਾ ਮੌਸਮ ਵੀ ਗਰਮ ਹੋ ਜਾਣਾ, ਪਾਣੀ ਵੀ ਤੀਜੇ ਦਿਨ ਭਾਲੂਗੀ ਤੇ ਸਪਰੇਅ ਵੀ ਤੀਜੇ ਚੌਥੇ ਦਿਨ ਭਾਲੂਗੀ। ਤੇ ਉਦੋਂ ਜਿਹੜਾ ਬਾਜ਼ਾਰ ਆ ਤਕਰੀਬਨ 10 ਤੋਂ 15, 20 ਰੁਪਏ ਦਾ ਵੀ ਹੋ ਸਕਦਾ, ਵੱਧ ਵੀ ਸਕਦਾ ਤੇ ਘਟ ਵੀ ਸਕਦਾ। ਘਟਣ ਦੇ ਚਾਂਸ ਉਦੋਂ ਘੱਟ ਹੁੰਦੇ ਆ, ਵਧਣ ਦੇ ਚਾਂਸ ਜ਼ਿਆਦਾ ਹੁੰਦੇ ਆ, ਕਿਉਂਕਿ ਉਹਦੇ ਨਾਲੋਂ ਪਹਿਲਾਂ ਜਿਹੜਾ ਆਪਣਾ ਇਹ ਸੀਡ ਆ ਬਾਜ਼ਾਰ 'ਚ ਆਉਣਾ, ਉਦੋਂ ਬਾਅਦ ਜਿਹੜੀ ਹਿਮਾਚਲ ਵਾਲੀ ਗੋਭੀ ਡੱਬਿਆਂ ਵਾਲੀ ਆਉਂਦੀ ਆ, ਉਹ ਵੈਰਾਈਟੀ ਆਉਣੀ ਆ। ਉਦੋਂ ਪਹਿਲਾਂ ਪਹਿਲਾਂ ਜਿਹੜਾ ਆਪਾਂ ਇਹ ਟਾਈਮ ਟੇਬਲ ਆਪਦਾ ਸੈੱਟ ਕੀਤਾ ਹੋਇਆ ਜਿਹੜਾ ਗੋਭੀ ਦਾ ਆਪਾਂ ਲਾਉਂਦੇ ਰਹਿੰਦੇ ਆ। ਪਿੱਛੇ ਵੀ ਆਪਾਂ ਗੋਭੀ ਵੇਚੀ ਆ ਤੇ ਨਵੇਂ ਸਾਲ ਤੇ ਖਤਮ ਕਰਤੀ ਸੀ, ਤੇ ਹੁਣ ਆਪਾਂ ਜਿਹੜੀ ਲਾਉਣੀ ਆ ਗਾਂਹ ਹਜੇ ਚਲਾਵਾਂਗੇ।
ਤੇ ਬੰਦ ਗੋਭੀ ਵੀ ਆਪਣੀ ਬਾਈ ਬਾਗ ਦੇ ਵਿੱਚ ਆ ਜਿਹੜੀ ਮਿੱਟੀ ਲਾਉਣ ਵਾਲੀ ਹੋ ਗਈ ਆ, ਕਿਉਂਕਿ ਇਹ ਵੀ ਲੇਟ ਦੇ ਵਿੱਚ ਜਿਹੜੀ ਬੰਦ ਗੋਭੀ ਆਪਣੀ ਬਹੁਤ ਵਧੀਆ ਵੈਰਾਈਟੀ ਲੱਗੀ ਵੀ ਆ। ਜਿੰਨੇ ਵੀ ਭਰਾ ਆਪਣੇ ਪੇਜ ਨਾਲ ਜੁੜੇ ਆ ਬਾਈ, ਤਕਰੀਬਨ ਸਾਰੇ ਭਰਾ ਹੀ ਉਹ ਵੀਡੀਓ ਆਪਣੀਆਂ ਦੇਖਦੇ ਰਹਿੰਦੇ ਆ, ਗੋਭੀ ਲਾਈ ਵੀ ਆ, ਲਾਉਂਦੇ ਵੀ ਰਹੇ ਆ। ਕੁਛ ਕੁ ਭਰਾ ਮੰਦੇ 'ਚ ਵੀ ਆਏ ਆ। ਇਹ ਕੱਚੇ ਸੌਦੇ ਆ, ਤਾਂਹ ਠਾਂਹ ਹੁੰਦੇ ਰਹਿੰਦੇ ਆ। ਲਗਾਤਾਰ ਜਿਹੜਾ ਬੰਦਾ ਇਸ ਰੂਟੀਨ 'ਚ ਤੁਰਿਆ ਆਉਂਦਾ, ਉਹ ਰੇਟ ਉਹਨੂੰ ਮਿਲਦਾ ਵੀ ਆ। ਤੇ ਕਈ ਵਾਰੀ ਅਸੀਂ ਵੀ ਮੰਦੇ 'ਚ ਆਉਂਦੇ ਆ, ਐਤਕੀਂ ਸਾਨੂੰ ਰੇਟ ਮਿਲਿਆ ਨਹੀਂ, 2-3 ਸਾਲ ਅਸੀਂ ਵੀ ਮੰਦੇ 'ਚ ਹੀ ਰਹੇ ਆ। ਤਾਂ ਬਣੇ ਰਹੋ ਜੀ ਬਾਈ ਜੀ ਸਾਰੇ ਭਰਾ ਆਪਣੇ ਪੇਜ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।